ਪੰਜਾਬ ਪੁਲਿਸ ਨੇ ਇੱਕ ਵਾਰ ਫਿਰ ਤੋਂ ਹਥਿਆਰਾਂ ਦੀ ਤਸਕਰੀ ਦਾ ਭਾਂਡਾਫੋੜ ਕੀਤਾ ਹੈ। ਪੁਲਿਸ ਨੇ ਮਾਮਲੇ 'ਚ ਕਾਰਵਾਈ ਕਰਦਿਆਂ ਸੱਤ ਮੁਲਜ਼ਮਾਂ ਨੂੰ ਕਾਬੂ ਕਰ ਲਿਆ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਪੁਲਿਸ ਨੇ ਮੁਲਜ਼ਮਾਂ ਕੋਲੋਂ 10 32 ਬੋਰ ਦੇ ਪਿਸਤੌਲ ਅਤੇ 10 ਮੈਗਜ਼ੀਨਾਂ ਸਣੇ 15 ਜਿੰਦਾ ਕਾਰਤੂਸ ਅਤੇ ਇੱਕ 12 ਬੋਰ ਦੀ DDBL rifle ਸਣੇ ਕੁੱਲ 11 ਹਥਿਆਰ ਬਰਾਮਦ ਕੀਤੇ ਨੇ। ਇਸ ਤੋਂ ਇਲਾਵਾ ਉਹਨਾਂ ਕੋਲੋਂ ਮਾਰੂਤੀ ਸਵਿਫਟ ਕਾਰ ਵੀ ਬਰਾਮਦ ਕੀਤੀ ਗਈ ਹੈ।
ਜਿਹ 'ਚ ਅਸੀਂ ਇੱਕ ਡਰੱਗ ਰਨਿੰਗ ਰੈਕੇਟ, ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹ ਬਸਟ ਕੀਤਾ ਹੈ। ਸੱਤ ਅਕਿਊਜ਼ਡ ਫੜੇ ਨੇ ਔਰ 11 ਵੈਪਨ ਫੜੇ ਗਏ ਨੇ। 10 ਪਿਸਟਲ ਨੇ .32 ਬੋਰ ਦੇ ਔਰ ਇੱਕ ਡਬਲ ਬੈਰਲ 12 ਬੋਰ ਗਨ ਹੈ। ਇਹਦੇ 'ਚ ਜਿਹੜੇ ਸੱਤ ਅਕਿਊਜ਼ਡ ਫੜੇ ਗਏ, ਉਹਨਾਂ ਤੋਂ ਜਿਹੜੀ ਪੁੱਛਗਿੱਛ ਹੋਈ ਹੈ, ਉਹਦੇ 'ਚ ਜਿਹੜੀ ਇੰਪੋਰਟੈਂਟ ਗੱਲ ਇਹ ਹੈ ਕਿ ਇਹਦੇ 'ਚ ਆਸਟ੍ਰੇਲੀਆ ਬੇਸਡ ਇੱਕ ਕ੍ਰਿਮੀਨਲ ਦਾ ਨਾਮ ਆਇਆ, ਉਹਦਾ ਨਾਮ ਹੈਗਾ ਰਿਤਿਕ ਰੈਲੀ ਔਰ ਇੱਕ ਕੁਨਾਲ ਮਹਾਜਨ ਨਾਮ ਦਾ ਜਿਹੜਾ ਕ੍ਰਿਮੀਨਲ ਹੈ, ਉਹ ਜੇਲ੍ਹ ਚ ਲੌਜਡ ਹੈ। ਉਹ ਦੋਨੇ ਜਣੇ ਔਰ ਇੱਕ US based ਹੋਰ ਫਿਗਰ ਹੋਇਆ ਬੰਦਾ, ਉਹਦਾ ਅਜੇ ਨਾਮ ਕਲੀਅਰ ਨਹੀਂ ਹੋ ਸਕਿਆ ਸਾਨੂੰ।
ਪੁਲਿਸ ਮੁਤਾਬਕ ਮੱਧ ਪ੍ਰਦੇਸ਼ ਤੋਂ ਗੈਰ ਕਾਨੂੰਨੀ ਹਥਿਆਰ ਲਿਆ ਕੇ ਇਹ ਸਮਗਲਰ ਪੰਜਾਬ 'ਚ ਸਪਲਾਈ ਕਰਦੇ ਸੀ। ਫੜੇ ਗਏ ਮੁਲਜ਼ਮਾਂ ਨੇ ਖੁਲਾਸਾ ਕੀਤਾ ਹੈ ਕਿ ਉਹ ਆਸਟ੍ਰੇਲੀਆ ਸਥਿਤ ਰਿਤਿਕ ਰੈਲੀ ਅਤੇ ਜੇਲ੍ਹ 'ਚ ਬੰਦ ਕੈਦੀ ਕੁਨਾਲ ਮਹਾਜਨ ਦੇ ਨਿਰਦੇਸ਼ਾਂ ਤੇ ਮੱਧ ਪ੍ਰਦੇਸ਼ ਤੋਂ ਹਥਿਆਰਾਂ ਦੀ ਤਸਕਰੀ ਕਰ ਰਹੇ ਸਨ, ਤਾਂ ਜੋ ਅਪਰਾਧਿਕ ਗਤੀਵਿਧੀਆਂ ਲਈ ਇਹਨਾਂ ਹਥਿਆਰਾਂ ਨੂੰ ਅੱਗੇ ਸਪਲਾਈ ਕੀਤਾ ਜਾ ਸਕੇ। ਪੁਲਿਸ ਨੂੰ ਇਸ ਮਾਮਲੇ 'ਚ ਇੱਕ US based ਵਿਅਕਤੀ ਦਾ ਨਾਮ ਵੀ ਸਾਹਮਣੇ ਆਇਆ ਹੈ।
ਕਿ ਇਹ ਮੱਧ ਪ੍ਰਦੇਸ਼ ਤੋਂ ਵੈਪਨ ਲੈ ਕੇ ਆਉਂਦੇ ਸੀ, ਡਾਇਰੈਕਸ਼ਨਸ ਹੁੰਦੀਆਂ ਸੀ ਬਾਹਰੋਂ, ਆਸਟ੍ਰੇਲੀਆ ਤੋਂ ਤੇ USA ਤੋਂ। ਉਸ ਤੋਂ ਬਾਅਦ ਇਹਨਾਂ ਨੂੰ ਦੱਸਿਆ ਜਾਂਦਾ ਸੀ ਕਿ ਤੁਸੀਂ ਇੱਕ ਸਪੈਸੀਫਿਕ ਜਗ੍ਹਾ ਦੇ ਉੱਤੇ ਚੀਜ਼ ਨੂੰ, ਵੈਪਨ ਨੂੰ ਰੱਖ ਕੇ ਆਓ ਔਰ ਉੱਥੋਂ ਕੌਣ ਕਲੈਕਟ ਕਰਦਾ ਸੀ, ਉਹ ਵੀ ਚੀਜ਼ ਅਜੇ ਇਹਨਾਂ ਨੂੰ ਨਹੀਂ ਕਲੀਅਰ, ਜਿਸ ਤੇ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ। ਉਹ ਕਾਫੀ ਜ਼ਿਆਦਾ ਅਜੇ ਇਨਵੈਸਟੀਗੇਸ਼ਨ ਵਿੱਚ ਡੀਪ ਹੋਰ ਪ੍ਰੋਬ ਦੀ ਲੋੜ ਹੈ, ਜੋ ਅਸੀਂ ਕੀਤੀ ਜਾ ਰਹੀ ਹੈ, ਸਪੈਸ਼ਲ ਟੀਮਾਂ ਲਾਈਆਂ। ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ 'ਚ ਤੁਹਾਡੇ ਨਾਲ ਹੋਰ ਵੀ ਇਸ ਚੀਜ਼ਾਂ ਬਾਰੇ ਅਸੀਂ ਸਾਂਝੀ ਕਰਾਂਗੇ ਗੱਲ ਔਰ ਹੋਰ ਅੱਛੀ ਸਕਸੈਸ ਮਿਲਣ ਦੀ ਸਾਨੂੰ ਉਮੀਦ ਹੈ। ਔਰ ਇਹਦੇ 'ਚ ਇਹ ਫਿਗਰ ਹੋਇਆ ਕਿ ਹੋਰ ਬਾਰਡਰ ਡਿਸਟ੍ਰਿਕਟਸ ਦੇ ਜਾਂ ਹੋਰ ਡਿਸਟ੍ਰਿਕਟਸ ਦੇ ਬੰਦੇ ਜਿਹੜੇ ਆ, ਉਹ ਆ ਕੇ ਉੱਥੋਂ ਕਲੈਕਟ ਕਰਦੇ ਰਹੇ ਨੇ। ਸੋ ਜਿਹੜਾ ਇਲੀਗਲ ਵੈਪਨਸ ਦੀ ਆਮਦਰਫਤ ਹੈ, ਉਹਦੇ 'ਚ ਮੈਂ ਇਹਨੂੰ ਬੜੀ ਵੱਡੀ ਸਕਸੈਸ ਮੰਨਦਾ, ਕਿਉਂਕਿ ਤੁਸੀਂ ਪਿੱਛੇ ਵੀ ਦੇਖਿਆ ਕਿ ਜਿੱਥੇ ਵੀ ਛੋਟੀ ਗੱਲ ਦੇ ਵਿੱਚ ਹੁੰਦਾ, ਚਾਹੇ ਉਹ ਪਤੰਗ ਵਾਲਾ ਹੈ ਜਾਂ ਹੋਰ ਗੱਲ ਹੈ, ਉਹਦੇ 'ਚ ਆਮ ਲੋਕ ਵੈਪਨ ਯੂਜ਼ ਕਰ ਲੈਂਦੇ ਨੇ। ਸੋ ਇਹ ਜਿਹੜੀ ਵੱਡੀ ਖੇਪ ਫੜੀ ਗਈ ਹੈ ਔਰ ਇਹ ਸੱਤ ਬੰਦੇ ਫੜੇ ਗਏ ਆ। ਜੇਲ੍ਹ ਨੈਟਵਰਕ ਆ ਗਿਆ, ਆਸਟ੍ਰੇਲੀਅਨ ਨੈਟਵਰਕ ਆ ਗਿਆ, ਯੂਐਸ ਬੇਸਡ ਨੈਟਵਰਕ ਆ ਗਿਆ। ਇਹਨੂੰ ਮੈਂ ਬੜੀ ਸਿਗਨੀਫੀਕੈਂਟ ਇੱਕ ਰਿਕਵਰੀ ਮੰਨਦਾ ਔਰ ਇਹ ਅੱਛਾ ਬਸਟ ਹੋਇਆ ਮੋਡਿਊਲ ਵਿੱਚ ਦੋ ਪਰਚੇ ਵੀ ਦਰਜ ਕੀਤੇ ਆ ਔਰ ਸੱਤ ਅਕਿਊਜ਼ਡ ਨੇ ਜਿਹੜੇ ਫੜੇ ਗਏ ਆ।
ਤਾਂ ਫੜੇ ਗਏ ਮੁਲਜ਼ਮਾਂ ਦੀ ਪਹਿਚਾਣ ਜਸ਼ਨਦੀਪ ਸਿੰਘ ਉਰਫ ਛਿੱਲਰ ਅਤੇ ਕਰਨਦੀਪ ਸਿੰਘ ਉਰਫ ਢਾਣੀ ਵਜੋਂ ਹੋਈ ਹੈ। ਇਹ ਦੋਵੇਂ ਗੁਰੂ ਕੀ ਵਡਾਲੀ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ। ਇਸ ਤੋਂ ਇਲਾਵਾ ਸ਼ਰਨਜੀਤ ਸਿੰਘ ਉਰਫ ਸਨੀ ਵਾਸੀ ਪਿੰਡ ਬੀਹਲਾ, ਦੀਪਕ ਕੁਮਾਰ ਵਾਸੀ ਤਰਨਤਾਰਨ, ਦੀਪੂ ਵਾਸੀ ਚੋਹਲਾ ਸਾਹਿਬ, ਸੰਦੀਪ ਵਾਸੀ ਅੰਮ੍ਰਿਤਸਰ ਅਤੇ ਨਰਿੰਦਰ ਸਿੰਘ ਉਰਫ ਸੋਨੂ ਵਾਸੀ ਪਿੰਡ ਹੋਠੀਆਂ ਤਰਨਤਾਰਨ ਨੂੰ ਵੀ ਪੁਲਿਸ ਨੇ ਇਸ ਪੂਰੇ ਮਾਮਲੇ 'ਚ ਗ੍ਰਿਫਤਾਰ ਕੀਤਾ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.